ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ Barnala Tractor Mandi ਦੀ, ਤੇ ਮੰਡੀ ਅੱਜ ਜਿਹੜੀ ਪੂਰੀ ਫੁੱਲ ਭਰੀ ਆ ਮਿੱਤਰੋ। ਰੇਟ ਕੀ ਰਹਿਣਗੇ ਤੇ ਨਾਲ ਦੀ ਨਾਲ ਕੰਟੈਕਟ ਨੰਬਰ ਆ ਜਿਹੜੇ ਜ਼ਰੂਰ ਲਵਾਂਗੇ। ਵੀਡੀਓ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਵੀਡੀਓ ਦੇ ਵਿੱਚ ਟਰੈਕਟਰ ਤੇ ਟਰਾਲੀਆਂ ਦੋਨੇ ਦਿਖਾਵਾਂਗੇ ਆਪਾਂ। ਟਰਾਲੀਆਂ ਆਪਣੇ ਕੋਲ ਘੱਟੋ ਘੱਟ ਆ ਵੀਡੀਓ ਦੇ ਵਿੱਚ ਪੰਦਰਾਂ ਟਰਾਲੀਆਂ, ਪੰਦਰਾਂ ਵੀਹ ਟਰੈਕਟਰ ਨੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਟਰਾਲਾ ਦਿਖਾ ਦਿੰਨੇ ਆ ਲਿਫਟ ਵਾਲਾ, ਜਿਹਦੀ ਕੀਮਤ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਡਬਲ ਟਾਇਰ। ਅੱਗੇ ਤੁਹਾਨੂੰ ਟਰੈਕਟਰ ਜਿਹੜਾ ਦਿਖਾਉਣਾ ਉਹ ਹੈਗਾ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਅੱਠ ਮਾਡਲ, ਪੀ ਵੀ ਤੇਰਾਂ ਇਹਦਾ ਨੰਬਰ ਆ ਗਿਆ, ਸੰਗਰੂਰ ਦਾ ਜੀ। ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਸੋਨਾਲੀਕਾ ਆ ਗਿਆ ਡੀ I ਸੱਠ ਟਰੈਕਟਰ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਮੈਕਸੀ ਬਵੰਜਾ ਪੰਤਾਲੀ ਆ ਗਿਆ ਜੀ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਅੱਗੇ ਟਰੈਕਟਰ ਹੈਗਾ ਜੀ ਸਵਰਾਜ ਸੱਤ ਸੌ ਪੈਂਤੀ ਮਾਡਲ ਬਾਨਵੇਂ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਤੇ ਅੱਗੇ ਆ ਗਿਆ ਜੀ ਦੋ ਹਜ਼ਾਰ ਅੱਠ ਮਾਡਲ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਤੇ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਤੇ ਨੜਿਨਵੇਂ ਇੱਕ ਤਰਤਾਲੀ ਜ਼ੀਰੋ ਛਿਆਹਠ ਅਠਤਾਲੀ ਕੰਟੈਕਟ ਨੰਬਰ ਆ ਗਿਆ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਅੱਗੇ ਆ ਗਿਆ ਜੀ ਮੈਸੀ ਦੋ ਸੌ ਇਕਤਾਲੀ ਟਰੈਕਟਰ ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਨੜਿਨਵੇਂ ਇੱਕ ਤਰਤਾਲੀ ਜ਼ੀਰੋ ਛਿਆਹਠ ਅਠਤਾਲੀ ਇਹ ਕੰਟੈਕਟ ਨੰਬਰ ਹੈ। ਤੇ ਨਾਲ ਹੀ ਇੱਕ ਹੋਰ ਜੀ ਬਾਈ ਦੀ ਟਰਾਲੀ ਡਬਲ ਟਾਇਰ ਦੇ ਵਿੱਚ, ਗਿਆਰਾਂ ਸਾਢੇ ਛੇ ਮਿੱਡ ਵਗੈਰਾ ਲੱਗਿਆ, ਡਬਲ ਟਾਇਰ ਦੇ ਵਿੱਚ। ਇਹੀ ਨੰਬਰ ਆ ਜੀ ਨੜਿਨਵੇਂ ਇੱਕ ਤਰਤਾਲੀ ਜ਼ੀਰੋ ਛਿਆਹਠ ਅਠਤਾਲੀ। ਲਓ ਜੀ, ਅਗਲੀ ਟਰਾਲੀ ਹੈ ਡਬਲ ਟਾਇਰ ਦੇ ਵਿੱਚ, ਕੀਮਤ ਹੈਗੀ ਇੱਕ ਲੱਖ ਤੇ ਅਠਤਾਲੀ ਹਜ਼ਾਰ ਰੁਪਈਆ, ਬੈੱਡ ਵਗੈਰਾ ਵਿੱਚ ਹੈ। ਤੇ ਅੱਗੇ ਵੀ ਤੁਹਾਨੂੰ ਮਿਲ ਜੂਗੀ ਲਿਫਟ ਵਾਲੀ ਟਰਾਲੀ ਡਬਲ ਟਾਇਰ ਦੇ ਵਿੱਚ, ਬੈੱਡ ਸਮੇਤ ਹੈ। ਤੇ ਇਹਦੇ ਟਾਇਰ ਅਜੇ ਬੇਦਾਗ ਹੈ। ਕੀਮਤ ਇਹਦੀ ਇੱਕ ਲੱਖ ਤੇ ਪੰਤਾਲੀ ਹਜ਼ਾਰ। ਪਰਲੀ ਵੀ ਬੇਦਾਗ ਹੈ। ਲੈ ਵੀ ਦੋਨੇ ਟਰਾਲੀਆਂ ਦੇ ਬੇਦਾਗ ਟਾਇਰ ਨੇਗੇ। ਤੇ ਕਿੰਨਾ ਮੋਬਾਈਲ ਨੰਬਰ?
ਅਠਾਨਵੇਂ ਸੱਤ ਇਕਹੱਤਰ ਅਠਵੰਜਾ ਸੱਤ ਸੌ ਛਪੰਜਾ। ਲੈ ਵੀ ਅੱਗੇ ਆ ਗਈ ਦਸ ਫੁੱਟੀ ਟਰਾਲੀ, ਕੀਮਤ ਆ ਗਈ ਹੈ ਇਹਦੀ ਅਠਾਹਠ ਹਜ਼ਾਰ ਰੁਪਈਆ। ਵਿੱਚੋਂ ਫਰਸ਼ ਦਿਖਾ ਦਿੰਦੇ ਆ ਤੁਹਾਨੂੰ ਤੇ ਬੈੱਡ ਵਗੈਰਾ ਨਾਲ ਹੈ, ਹੈਵੀ ਡਿਊਟੀ ਹੈ ਪੂਰੀ। ਇੱਕ ਹਜ਼ਾਰ ਰੁਪਈਆ ਵਾਲੇ ਟਾਇਰ ਆ ਗਏ। ਕੰਟੈਕਟ ਨੰਬਰ ਆ ਗਿਆ ਨੜਿਨਵੇਂ ਇੱਕ ਤਰਤਾਲੀ ਜ਼ੀਰੋ ਸੱਠ ਅਠਤਾਲੀ ਦੇ ਵੀ ਇਹ ਨੰਬਰ 'ਤੇ ਸੰਪਰਕ ਕਰ ਲਿਓ। ਅੱਗੇ ਆ ਗਈ ਇਹ ਜਾਲ ਵਾਲਾ ਟਰਾਲਾ, ਡਬਲ ਟਾਇਰ ਦੇ ਵਿੱਚ ਆ ਗਿਆ ਜੀ। ਇਹਦੀ ਕੀਮਤ ਆ ਗਈ ਇੱਕ ਲੱਖ ਤੇ ਸਤਾਹਠ ਹਜ਼ਾਰ ਰੁਪਈਆ। ਅੱਗੇ ਵਾਲਾ ਟਰਾਲਾ ਜਿਹੜਾ ਲਿਫਟ ਵਾਲਾ, ਇਹਦੀ ਕੀਮਤ ਹੈਗੀ, ਜਾਲ ਵਗੈਰਾ ਲੱਗਿਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਗਿਆਰਾਂ ਸਾਢੇ ਛੇ ਟਰਾਲੇ ਨੇ ਇਹ ਆ ਵੀ ਗਿਆਰਾਂ ਸਾਢੇ ਛੇ ਹੈ, ਇਹਦੀ ਕੀਮਤ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਲਿਫਟ ਵਗੈਰਾ ਲੱਗੀ ਹੈ, ਬੈੱਡ ਨਾਲ ਹੈ। ਤੇ ਅੱਗੇ ਜਿਹੜੇ ਬਿਨਾਂ ਲਿਫਟ ਤੋਂ ਆ ਗਈ ਗਿਆਰਾਂ ਸਾਢੇ ਛੇ ਦੇ ਵਿੱਚ, ਬੈੱਡ ਹੈਗਾ ਇਹਦਾ ਤੇ ਇਹਦੀ ਕੀਮਤ ਦੀ ਗੱਲ ਕਰੀਏ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਛਿਆਨਵੇਂ ਚਾਰ ਅਠਾਹਠ ਤਰਤਾਲੀ ਤਿੰਨ ਸੱਠ ਇਹ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਅੱਗੇ ਡਬਲ ਟਾਇਰ ਦੇ ਵਿੱਚ ਟਰਾਲਾ ਆ ਗਿਆ ਲਿਫਟ ਵਾਲਾ, ਬੈੱਡ ਵਗੈਰਾ ਹੈਗਾ, ਕੀਮਤ ਇੱਕ ਲੱਖ ਤੇ ਦਾ ਬਹੱਤਰ ਹਜ਼ਾਰ ਰੁਪਈਆ। ਅੱਗੇ ਬਾਰਾਂ ਸਾਢੇ ਛੇ ਆ ਗਿਆ ਜੀ ਟਰਾਲਾ ਲਿਫਟ ਵਾਲਾ, ਤੇਰਾਂ ਸੱਤ ਦਾ, ਤੇਰਾਂ ਸੱਤ ਦਾ ਜੀ ਇਹ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਅੱਗੇ ਆ ਗਈ ਜੀ ਗਿਆਰਾਂ ਸਾਢੇ ਛੇ ਦੇ ਵਿੱਚ ਨਵੇਂ ਮਾਡਲ ਦੇ ਵਿੱਚ ਜਾਲ ਵਗੈਰਾ ਲੱਗਿਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਏ ਦੀ ਕੀਮਤ ਆ ਗਈ ਟਰਾਲੀ ਦੀ। ਅੱਗੇ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਆ, ਬਵੰਜਾ ਜ਼ੀਰੋ ਬਵੰਜਾ ਪੰਤਾਲੀ ਡੀ I ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਏ ਦੀ ਕੀਮਤ ਹੈ। ਸੋਨਾਲੀਕਾ ਡੀ I ਸੱਠ ਆਰ ਐਕਸ ਆ ਗਿਆ ਜੀ ਉੱਨੀ ਮਾਡਲ, ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਈਏ ਦੀ ਕੀਮਤ ਹੈ। ਸੱਤ ਸੌ ਪੈਂਤੀ ਟਰੈਕਟਰ ਆ ਗਿਆ ਅਠਾਨਵੇਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਲੈ ਵੀ ਅੱਗੇ ਆ ਗਿਆ ਟਰੈਕਟਰ, ਇਹ ਕਿਹੜਾ ਟਰੈਕਟਰ ਹੈਗਾ ਇਹ? ਪੰਜ ਸੌ ਪਝੱਤਰ ਚਾਰ ਸੌ ਪਚਾਨਵੇਂ ਉਣਾਨਵੇਂ ਮਾਡਲ, ਪੰਜਾਬ ਨੰਬਰ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਕੀਮਤ ਆ ਗਈ। ਸਤਾਸੀ ਸਤਾਸੀ ਦੋ ਉਣਾਨਵੇਂ ਇਕਤਾਲੀ ਨੌ ਉਨਾਸੀ। ਜੌਂਡੀਅਰ ਆ ਗਿਆ ਜੀ ਪੰਜਾਹ ਪੰਜਾਹ ਡੀ ਬਾਰਾਂ ਮਾਡਲ, ਚਾਰ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਕੀਮਤ ਆ ਗਈ। ਫੋਰਡ ਆ ਗਿਆ ਸੱਤੀ ਤੀਹ ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਆ ਕੀਮਤ ਹੈ ਇਹਦੀ।
ਫਾਰਮ ਟਰੈਕ ਸੱਠ ਡਬਲ ਕਲੱਚ ਅਠਾਨਵੇਂ ਮਾਡਲ, ਕੀਮਤ ਆ ਗਈ ਦੋ ਲੱਖ ਤੇ ਪੰਦਰਾਂ ਹਜ਼ਾਰ। ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ ਮਹਿੰਦਰਾ ਦੋ ਸੌ ਪੈਂਹਠ ਡੀ I ਅਠਾਨਵੇਂ ਮਾਡਲ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਤੇ ਇਹ Barnala Tractor Mandi ਦੇ ਮਿੱਤਰੋ ਰੇਟ ਸੀਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਕਰ ਲਿਓ ਫੋਲੋ, ਇਸ ਤਰ੍ਹਾਂ ਦੀ ਆਪਾਂ ਹੋਰ ਵੀਡੀਓ ਆਪਣੇ ਪੇਜ ਤੇ ਲੈ ਕੇ ਆਉਣੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।